Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਦਰਬਾਰ ਸਾਹਿਬ ਬਜ਼ੁਰਗ ਬਾਬੇ ਨਾਲ ਹੋਇਆ ਚਮਤਕਾਰ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਰਾਮਦਾਸ ਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਰਾਮਦਾਸ ਗੁਰੂ ਤੁਹਾਡੇ ਤੇ ਵੀ ਆਪਣੀ ਮਿਹਰ ਦੀ ਕਿਰਪਾ ਕਰ ਦੇਣ ਤੇ ਤੁਹਾਡੇ ਵੀ ਦੁੱਖਾਂ ਤਕਲੀਫਾਂ ਨੂੰ ਦੂਰ ਕਰ ਦੇਣ ਜੀ। ਸੰਗਤ ਜੀ, ਸ੍ਰੀ ਦਰਬਾਰ ਸਾਹਿਬ ਵਿਖੇ ਚਮਤਕਾਰ ਦੀ ਘਟਨਾਵਾਂ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ ਹੈ। ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਬਾਰੇ ਗੱਲ ਕਰਾਂਗੇ ਜਿਸ ਨੂੰ ਸੁਣ ਕੇ ਨਾਸਤਿਕ ਵੀ ਰੱਬ ਬਾਰੇ ਸੋਚਣ ਲੱਗ ਪੈਣਗੇ ਕਿ ਦੁਨੀਆ ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੈ, ਇਹ ਵੀ ਸਾਬਿਤ ਹੋ ਜਾਵੇਗਾ। ਇਹ ਸਭ ਮੇਰੀ ਅੱਖੀਂ ਦੇਖੀ ਘਟਨਾ ਹੈ, ਇਸ ਲਈ ਇਸ ਨੂੰ ਚਮਤਕਾਰ ਵੀ ਕਹਿ ਦਿੱਤਾ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ ਹੈ। ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਇੱਕ 80 ਸਾਲ ਦੇ ਬਜ਼ੁਰਗ ਬਾਬਾ ਮੱਥਾ ਟੇਕਣ ਲਈ ਆਏ। ਉਹਨਾਂ ਦੇ ਨਾਲ ਉਹਨਾਂ ਦਾ ਪੁੱਤਰ ਵੀ ਸੀ। ਗਰਮੀ ਦੇ ਦਿਨ ਸੀ, ਦੁਪਹਿਰ 3 ਕੁ ਵਜੇ ਦਾ ਸਮਾਂ ਸੀ ਤੇ ਭੀੜ ਵੀ ਬਹੁਤ ਜ਼ਿਆਦਾ ਸੀ। ਇਸ਼ਨਾਨ ਕਰਕੇ ਉਹ ਦਰਸ਼ਨੀ ਡਿਉਢੀ ਤੱਕ ਪਹੁੰਚ ਗਿਆ। ਸੰਗਤ ਦੀ ਲਾਈਨ ਵੀ ਬਹੁਤ ਲੰਬੀ ਲੱਗੀ ਹੋਈ ਸੀ। ਉਸ ਬਜ਼ੁਰਗ ਦੇ ਪੁੱਤਰ ਨੇ ਸੇਵਾਦਾਰ ਨੂੰ ਕਿਹਾ ਕਿ ਮੇਰੇ ਪਿਤਾ ਜੀ ਨੂੰ ਸਾਈਡ ਵਾਲੀ ਲਾਈਨ ਤੋਂ ਲੰਘਾ ਦਿਓ, ਕਿਉਂਕਿ ਪਿਤਾ ਜੀ ਬਜ਼ੁਰਗ ਹਨ ਤੇ ਦੂਜਾ ਅੱਖਾਂ ਤੋਂ ਵੀ ਦਿਸਦਾ ਨਹੀਂ ਹੈ। ਅਸੀਂ ਅੰਬਾਲਾ ਤੋਂ ਆਏ ਹਾਂ ਤਾਂ ਬਹੁਤ ਥੱਕ ਚੁੱਕੇ ਹਾਂ ਤੇ ਇੰਨਾ ਸਮਾਂ ਪਿਤਾ ਜੀ ਖੜ੍ਹੇ ਵੀ ਨਹੀਂ ਹੋ ਸਕਦੇ ਹਨ। ਸੇਵਾਦਾਰ ਨੇ ਕਿਹਾ ਕਿ ਮੈਂ ਇਹਨਾਂ ਨੂੰ ਫੜ ਕੇ ਅੰਦਰ ਤੱਕ ਲੈ ਜਾਂਦਾ ਹਾਂ, ਪਰ ਤੁਸੀਂ ਇਸ ਦੇ ਨਾਲ ਨਹੀਂ ਜਾ ਸਕਦੇ ਹੋ। ਜੇ ਤੁਹਾਨੂੰ ਨਾਲ ਭੇਜਦਾ ਹਾਂ ਤਾਂ ਬਾਕੀ ਸੰਗਤ ਇਤਰਾਜ਼ ਕਰ। ਪਰ ਬਜ਼ੁਰਗ ਬਾਬੇ ਨੇ ਪੁੱਤਰ ਦੇ ਬਿਨਾਂ ਜਾਣਾ ਸਹੀ ਨਾ ਸਮਝਿਆ ਤੇ ਉਹਨਾਂ ਨੇ ਇਕੱਲਿਆਂ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਅਸੀਂ ਜਾਵਾਂਗੇ ਤਾਂ ਇਕੱਠੇ ਹੀ ਜਾਵਾਂਗੇ, ਮੈਂ ਇਕੱਲਾ ਕਿੱਥੇ ਠਿੱਡੇ ਖਾਂਦਾ ਫਿਰਾਂਗਾ ਤੇ ਬਾਅਦ ਵਿੱਚ ਇਸ ਨੂੰ ਲੱਭਣ ਵਿੱਚ ਵੀ ਮੈਨੂੰ ਪਰੇਸ਼ਾਨੀ ਹੋਵੇਗੀ। ਜੇ ਤੁਸੀਂ ਇਕੱਠੇ ਨਹੀਂ ਭੇਜ ਸਕਦੇ ਤਾਂ ਅਸੀਂ ਲਾਈਨ ਵਿੱਚ ਹੀ ਲੱਗੇ ਰਹਿੰਦੇ ਹਾਂ। ਇੰਨਾ ਕਹਿ ਕੇ ਉਹ ਲਾਈਨ ਵਿੱਚ ਹੀ ਖੜ੍ਹੇ ਰਹੇ। 1.5 ਘੰਟੇ ਬਾਅਦ ਉਹ ਮੁੱਖ ਦਰਵਾਜ਼ੇ ਕੋਲ ਪਹੁੰਚ ਗਏ। ਭੀੜ ਅਤੇ ਗਰਮੀ ਕਰਕੇ ਬਾਬਾ ਜੀ ਨੂੰ ਚੱਕਰ ਆ ਗਿਆ ਤੇ ਚੱਕਰ ਖਾ ਕੇ ਡਿੱਗ ਪਏ, ਜਿਸ ਕਰਕੇ ਉਹਨਾਂ ਨੂੰ ਸੱਟ ਵੀ ਲੱਗ ਗਈ ਤੇ ਸੇਵਾਦਾਰ ਨੇ ਬਾਬਾ ਜੀ ਨੂੰ ਫੜ ਕੇ ਚੁੱਕ ਕੇ ਬਿਠਾਇਆ, ਪਰ ਬਾਬਾ ਜੀ ਰੋਣ ਲੱਗ ਪਏ ਤੇ ਅੱਧੇ ਘੰਟੇ ਤੱਕ ਰੋਂਦੇ ਹੀ।
ਇਹ ਦੇਖ ਕੇ ਬਾਕੀ ਸੰਗਤਾਂ ਵੀ ਭਾਵੁਕ ਹੋ ਗਈਆਂ ਤੇ ਸੰਗਤ ਸੇਵਾਦਾਰ ਤੇ ਗੁੱਸਾ ਹੋਣ ਲੱਗ ਪਈ। ਸੇਵਾਦਾਰ ਕਹਿਣ ਲੱਗਿਆ, ਰੋਂਦੇ ਕਿਉਂ ਹੋ ਬਾਬਾ ਜੀ, ਹੁਣ ਤਾਂ ਪੁੱਜ ਗਏ ਹੋ, ਚਲੋ ਦਰਸ਼ਨ ਕਰ ਲਵੋ। ਇਹ ਸੁਣ ਕੇ ਬਾਬਾ ਜੀ ਕਹਿਣ ਲੱਗੇ ਕਿ ਦਰਸ਼ਨ ਤਾਂ ਅੱਖਾਂ ਵਾਲੇ ਕਰਦੇ ਨੇ, ਮੈਂ ਤਾਂ ਅੰਨ੍ਹਾ ਹਾਂ। 20 ਸਾਲ ਪਹਿਲਾਂ ਇੱਕ ਐਕਸੀਡੈਂਟ ਵਿੱਚ ਮੇਰੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਮੈਂ ਦਰਸ਼ਨ ਤਾਂ ਨਹੀਂ ਕਰ ਸਕਦਾ, ਮੈਂ ਤਾਂ ਮੱਥਾ ਹੀ ਟੇਕ ਸਕਦਾ। ਇਹ ਸੁਣ ਕੇ ਸੇਵਾਦਾਰ ਵੀ ਭਾਵੁਕ ਹੋ ਗਿਆ ਤੇ ਆਪ ਨਾਲ ਹੋ ਕੇ ਬਾਬਾ ਜੀ ਨੂੰ ਦਰਸ਼ਨ ਕਰਵਾਏ ਤੇ ਹਰ ਕੀ ਪੌੜੀ ਦੇ ਕੋਲ ਬਿਠਾ ਦਿੱਤਾ। ਨਾਲ ਹੀ ਉਹਨਾਂ ਦਾ ਪੁੱਤਰ ਵੀ ਉੱਥੇ ਬੈਠ ਗਿਆ। ਬਾਬਾ ਜੀ ਹਰ ਕੀ ਪੌੜੀ ਕੋਲ ਬੈਠੇ ਬੈਠੇ ਬਾਣੀ ਸੁਣ ਰਹੇ ਸੀ। ਸੰਗਤਾਂ ਹਰ ਕੀ ਪੌੜੀ ਤੋਂ ਚੁੱਲ੍ਹੀਆਂ ਭਰ ਭਰ ਕੇ ਜਲ ਪੀ ਰਹੇ ਸੀ ਤੇ ਨਾਲ ਵੀ ਲਿਜਾ ਰਹੀਆਂ ਸਨ। ਉੱਥੇ ਬਾਣੀ ਸੁਣਦੇ ਸੁਣਦੇ ਬਾਬਾ ਜੀ ਕਹਿੰਦੇ, ਹੇ ਸਤਿਗੁਰੂ ਰਾਮਦਾਸ ਜੀ, ਜੇ ਮੈਂ ਦੇਖ ਸਕਦਾ ਹੁੰਦਾ ਤਾਂ ਮੈਂ ਵੀ ਤੇਰੇ ਦਰਸ਼ਨ ਕਰ ਲੈਂਦਾ। ਇੰਨੇ ਨੂੰ ਇੱਕ ਨੌਜਵਾਨ ਬਾਬਾ ਜੀ ਕੋਲ ਆ ਕੇ ਬੈਠਦਾ ਹੈ ਤੇ ਬਾਬਾ ਜੀ ਨੂੰ ਰੋਂਦਿਆਂ ਦੇਖ ਕੇ ਕਹਿੰਦਾ, ਬਾਬਾ ਜੀ ਰੋਵੋ ਨਾ, ਦੋਨੋਂ ਹੱਥ ਅੱਗੇ ਕਰਕੇ ਅੰਮ੍ਰਿਤ ਛਕ ਲਵੋ ਤੇ ਅੱਖਾਂ ਤੇ ਵੀ ਛਿੱਟੇ ਮਾਰ ਲਵੋ। ਬਾਬਾ ਜੀ ਨੇ ਹੱਥ ਅੱਗੇ ਕੀਤੇ, ਜਿਸ ਵਿੱਚ ਉਸ ਨੌਜਵਾਨ ਨੇ ਜਲ ਪਾਇਆ। ਉਸ ਵਿੱਚੋਂ ਕੁਝ ਜਲ ਬਾਬਾ ਜੀ ਨੇ ਛਕ ਲਿਆ ਤੇ ਕੁਝ ਅੱਖਾਂ ਤੇ ਛਿੱਟੇ ਮਾਰ ਲਏ। ਜਦ ਬਾਬਾ ਜੀ ਨੇ ਛਿੱਟਾ ਮਾਰ ਕੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਨੂੰ ਦੁਨੀਆ ਦੀ ਸਭ ਤੋਂ ਸੋਹਣੀ ਥਾਂ ਹਰਿਮੰਦਰ ਸਾਹਿਬ ਦਿਖਾਈ ਦਿੱਤਾ ਤੇ ਦਰਬਾਰ ਸਾਹਿਬ ਤੇ ਲੱਗੇ ਸੋਨੇ ਨੇ ਬਾਬਾ ਜੀ ਦੀਆਂ ਅੱਖਾਂ ਨੂੰ ਚੁੰਧਿਆ ਦਿੱਤਾ। ਬਾਬਾ ਜੀ ਨੇ ਅੱਖਾਂ ਬੰਦ ਕਰਕੇ ਫੇਰ ਖੋਲ੍ਹੀਆਂ, ਉਹਨਾਂ ਨੂੰ ਫੇਰ ਤੋਂ ਹਰਿਮੰਦਰ ਸਾਹਿਬ ਜੀ ਦੀ ਸੁੰਦਰ ਇਮਾਰਤ ਦਿਖਾਈ ਦਿੱਤੀ। ਫਿਰ ਬਾਬਾ ਜੀ ਨੇ ਆਪਣੇ ਅੱਗੇ ਪਿੱਛੇ ਤੱਕਿਆ, ਆਕਾਸ਼ ਵੱਲ ਤੱਕਿਆ, ਸਰੋਵਰ ਵੱਲ ਤੱਕਿਆ ਅਤੇ ਸੰਗਤ ਦੇ ਵੀ ਦਰਸ਼ਨ ਕੀਤੇ ਤੇ ਆਪਣੇ ਪੁੱਤਰ ਨੂੰ ਵੀ ਦੇਖਿਆ। ਬਾਬਾ ਜੀ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਤੇ ਫਿਰ ਬਾਬਾ ਜੀ ਨੇ ਪੁੱਛਿਆ, ਪੁੱਤਰ, ਇਹ ਕਿਹੜੀ ਚੀਜ਼ ਸੀ ਜੋ ਤੁਸੀਂ ਮੈਨੂੰ ਅੱਖਾਂ ਵਿੱਚ ਪਾਣ ਨੂੰ ਦਿੱਤੀ ਸੀ? ਪਰ ਉੱਥੇ ਕੋਈ ਵੀ ਨੌਜਵਾਨ ਨਹੀਂ ਸੀ। ਪਰ ਜਦ ਬਾਬਾ ਜੀ ਆਸ-ਪਾਸ ਦੇਖਿਆ ਤਾਂ ਉਹਨਾਂ ਦੇ ਪੁੱਤਰ ਤੋਂ ਇਲਾਵਾ ਕੋਈ ਨਹੀਂ ਸੀ। ਉਹਨਾਂ ਦੇ ਪੁੱਤਰ ਨੇ ਪੁੱਛਿਆ, ਪਿਤਾ ਜੀ, ਕੀ ਹੋਇਆ? ਤੇ ਬਾਬਾ ਜੀ ਹਰਿਮੰਦਰ ਸਾਹਿਬ ਵੱਲ ਮੂੰਹ ਕਰਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਏ ਤੇ ਕਹਿਣ ਤੇ ਕਹਿਣ ਲੱਗ ਪਏ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਫਿਰ ਭਾਵੁਕਤਾ ਤੋਂ ਬਾਹਰ ਨਿਕਲੇ, ਆਪਣੇ ਪੁੱਤਰ ਅਤੇ ਸੰਗਤਾਂ ਨੂੰ ਦੱਸਿਆ ਕਿ ਉਹਨਾਂ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਹੈ। ਗੁਰੂ ਰਾਮਦਾਸ ਜੀ ਇੱਕ ਨੌਜਵਾਨ ਦੇ ਰੂਪ ਵਿੱਚ ਮੇਰੇ ਕੋਲ ਆਏ ਤੇ ਮੈਨੂੰ ਅੰਮ੍ਰਿਤ ਜਲ ਦੇ ਗਏ, ਜਿਸ ਨਾਲ ਮੇਰੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਹੈ। ਤੇ ਗੁਰੂ ਰਾਮਦਾਸ ਜੀ ਦੀ ਮਹਿਮਾ ਦਾ ਗੁਣਗਾਨ ਕਰਨ ਲੱਗ ਪਏ। ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਦਰ ਤੇ ਕੋਈ ਵੀ ਖਾਲੀ ਹੱਥ ਨਹੀਂ ਮੁੜਦਾ ਹੈ। ਉੱਥੇ ਹਰ ਕਿਸੇ ਦੀ ਅਰਦਾਸ ਪੂਰੀ ਹੁੰਦੀ ਹੈ। ਦੇਰ ਨਾਲ ਹਰ ਕਿਸੇ ਦੀ ਅਰਦਾਸ ਪੂਰੀ ਹੁੰਦੀ ਹੈ, ਦੇਰ ਨਾਲ ਹੀ ਹੋਵੇ ਪਰ ਅਰਦਾਸ ਜ਼ਰੂਰ ਸੁਣੀ ਜਾਂਦੀ ਹੈ। ਬਸ ਫਰਕ ਇੰਨਾ ਹੈ ਕਿ ਸਾਨੂੰ ਉਸ ਕੋਲੋਂ ਮੰਗਣਾ ਆਉਣਾ ਚਾਹੀਦਾ ਹੈ। ਜੇ ਅਸੀਂ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰਕੇ, ਭਾਵ ਆਪਣੀ ਮੱਤ ਨੂੰ ਤਿਆਗ ਕੇ ਨਮਰਤਾ ਨਾਲ ਸੱਚੇ ਦਿਲੋਂ ਮੰਗਦੇ ਹਾਂ, ਤਾਂ ਗੁਰੂ ਰਾਮਦਾਸ ਸਾਡੀਆਂ ਝੋਲੀਆਂ ਭਰ ਦਿੰਦੇ ਹਨ। ਪਰ ਜੇ ਅਸੀਂ ਆਪਣੀ ਮੱਤ ਦੇ ਅਹੰਕਾਰ ਵਿੱਚ ਗੁਰੂ ਦੀ ਪਰਖ ਕਰਨ ਜਾਂਦੇ ਹਾਂ ਕਿ ਦੇਖਦੇ ਹਾਂ ਇੱਥੇ ਸਾਡੀ ਅਰਦਾਸ ਪੂਰੀ ਹੋਵੇਗੀ ਜਾਂ ਨਹੀਂ, ਤਾਂ ਸੰਗਤ ਜੀ, ਸਾਡੀ ਅਰਦਾਸ ਕਦੇ ਵੀ ਪੂਰੀ ਨਹੀਂ ਹੁੰਦੀ ਹੈ। ਸੰਗਤ ਜੀ, ਯਾਦ ਰੱਖੋ, ਗੁਰੂ ਸਾਹਿਬ ਨੇ ਸਾਡੀ ਪਰਖ ਕਰਨੀ ਹੈ, ਅਸੀਂ ਗੁਰੂ ਸਾਹਿਬ ਦੀ ਪਰਖ ਨਹੀਂ ਕਰਨੀ ਹੈ। ਗੁਰੂ ਸਾਹਿਬ ਨੇ ਸਾਡੀ ਸੱਚਾਈ, ਨਿਮਰਤਾ ਸਭ ਕੁਝ ਪਰਖਣਾ ਹੈ। ਇਸ ਲਈ ਨਮਰਤਾ ਨਾਲ ਗੁਰੂ ਕੋਲ ਜਾਓ ਤੇ ਆਪਣੇ ਮਾਣ ਅਤੇ ਅਹੰਕਾਰ ਨੂੰ ਬਾਹਰ ਛੱਡ ਕੇ ਜਾਓ। ਗੁਰੂ ਮਹਾਰਾਜ ਦਾਤਾ ਹਨ ਤੇ ਉਹ ਸਾਡੀਆਂ ਝੋਲੀਆਂ ਭਰ ਦਿੰਦੇ ਹਨ। ਬਸ ਸਾਨੂੰ ਪੂਰਨ ਸ਼ਰਧਾ ਹੋਣੀ ਚਾਹੀਦੀ ਹੈ ਤੇ ਗੁਰੂ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ ਤੇ ਗੁਰੂ ਅੱਗੇ ਅਰਦਾਸ ਕਰੋ। ਸੰਗਤ ਜੀ, ਮੇਰੀ ਇਸ ਵੀਡੀਓ ਨੂੰ ਸੁਣ ਕੇ ਕਿੰਤੂ ਪਰੰਤੂ ਕਰਨ ਵਾਲੇ ਵੀ ਹਨ, ਪਰ ਵਾਸੂ ਭਾਰਦਵਾਜ ਸਾਇੰਟਿਸਟ ਵਰਗੇ ਦਾ ਬੋਨ ਕੈਂਸਰ ਵਰਗੀ ਬਿਮਾਰੀ ਗੁਰੂ ਰਾਮਦਾਸ ਦੇ ਦਰ ਤੋਂ ਠੀਕ ਹੋਈ ਹੈ। ਡਾਕਟਰਾਂ ਨੇ ਉਹਨਾਂ ਨੂੰ 15 ਦਿਨ ਦਾ ਸਮਾਂ ਦੱਸਿਆ ਸੀ ਕਿ ਉਹਨਾਂ ਕੋਲ ਸਿਰਫ 15 ਦਿਨ ਹੀ ਹਨ, ਪਰ ਇੱਥੇ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਉਹਨਾਂ ਦੀ ਬੋਨ ਕੈਂਸਰ ਠੀਕ ਹੋ ਗਈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਅਤੇ ਇਸ।